ਦਿੱਲੀ ਦੇ ਵਿੱਚ ਚੋਣਾਂ ਜਿੱਤਣ ਤੋਂ ਬਾਅਦ ਭਾਜਪਾ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਪਹਿਲੀ ਵਾਰ ਚੰਡੀਗੜ੍ਹ ਵਿੱਚ ਪਹੁੰਚੇ ਨੇ ਤੇ ਇਸ ਮੌਕੇ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਕਰਦੇ ਮੌਕੇ ਜਿੱਥੇ ਉਹਨਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਦੇ ਨਾਲ ਨਾਲ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ, ਉੱਥੇ ਉਹ ਦੂਜੇ ਪਾਸੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਗਏ ਨੇ। ਇਸ ਮੌਕੇ ਪੱਤਰਕਾਰ ਦੇ ਵੱਲੋਂ ਸਵਾਲ ਪੁੱਛਿਆ ਗਿਆ ਕਿ ਦੁਬਾਰਾ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਲ ਸਹਿਮਤੀ ਭਾਜਪਾ ਦੀ ਬਣ ਸਕਦੀ ਹੈ, ਗੱਠਜੋੜ ਹੋ ਸਕਦਾ ਹੈ, ਤਾਂ ਇਸ ਮੌਕੇ ਮਨਜਿੰਦਰ ਸਿੰਘ ਸਿਰਸਾ ਦਾ ਕੀ ਕਹਿਣਾ ਹੈ, ਤੁਸੀਂ ਖੁਦ ਹੀ ਸੁਣ ਲਵੋ।
ਫਿਰ ਸਹਿਮਤੀ ਹੋ ਸਕਦੀ ਹੈ ਪੰਜਾਬ 'ਚ ਹੋ ਸਕਦੀ ਹੈ?
ਨਹੀਂ ਜੀ, ਦੇਖੋ, ਅਸੀਂ ਇਕੱਲੇ ਚੱਲੇ ਸੀਗੇ। 2022 ਚ ਵੀ ਅਸੀਂ ਇਕੱਲੇ ਸੀਗੇ, 2024 ਚ ਵੀ ਅਸੀਂ ਇਕੱਲੇ ਇਲੈਕਸ਼ਨ ਲੜੇ ਸੀ ਔਰ ਅਗਾਂਹ ਵੀ ਅਸੀਂ ਇਕੱਲੇ ਚੱਲਾਂਗੇ।
ਪਰ ਤੁਹਾਡੇ ਕਈ ਲੀਡਰ ਕਹਿੰਦੇ ਨੇ ਕਿ ਅਕਾਲੀ ਦਲ ਨਾਲ ਸਹਿਮਤੀ ਹੋਣ ਦੇ ਨਾਲ ਪੰਜਾਬ ਦੇ ਵਿੱਚ 2027 ਜਿੱਤਣਾ ਸੌਖਾ ਹੈ।
ਬਿਲਕੁਲ ਨਹੀਂ ਜੀ, ਮੈਨੂੰ ਨਹੀਂ ਪਤਾ। ਨਹੀਂ, ਦੇਖੋ, ਮੈਨੂੰ ਨਹੀਂ ਪਤਾ। ਜੇ ਕਿਸੇ ਨੇ ਕਿਹਾ ਹੈ, ਉਹਦੇ ਕੋਲ ਵੀ ਕੋਈ ਜਾਣਕਾਰੀ ਹੋ ਸਕਦੀ ਆ। ਮੈਂ ਕਿਸੇ ਨੂੰ ਕੰਟਰਡਿਕਟ ਨਹੀਂ ਕਰਦਾ। ਮੇਰੇ ਕੋਲ ਜੋ ਜਾਣਕਾਰੀ ਆ, ਮੈਂ ਤੁਹਾਨੂੰ ਦੱਸ ਦਿੱਤਾ। ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ, ਅਸੀਂ ਇਕੱਲੇ ਚੱਲੇ ਸੀਗੇ 2022 ਚ, ਇਕੱਲੇ ਹੀ 2024 ਸੀਗੇ ਔਰ ਇਕੱਲੇ ਅਸੀਂ ਚੱਲਦੇ ਪਏ ਆ। ਅਸੀਂ ਨਿਰੰਤਰ ਅੱਗੇ ਵਧਦੇ ਪਏ ਆ ਔਰ ਸਾਨੂੰ ਪੰਜਾਬ ਦੇ ਲੋਕਾਂ ਨਾਲ ਸਿੱਧਾ ਸਰੋਕਾਰ ਬਣਾਉਣਾ ਹੈ, ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ, ਜੇ ਉਹਨਾਂ ਨੂੰ ਦਿਲ ਜਿੱਤਣਾ ਹੈ। ਦੂਜੀ ਗੱਲ, ਮੈਂ ਹੁਣ ਵੀ ਬਾਹਰ ਮੀਡੀਆ ਵਾਲੇ ਗੱਲ ਕਰ ਰਹੇ ਸੀਗੇ ਅੰਦਰ ਵੜਨ ਤੋਂ ਪਹਿਲਾਂ ਹੀ ਕਿ ਜਿੱਤੇ ਹੁਣ ਪੰਜਾਬ, ਦਿੱਲੀ ਜਿੱਤ ਲਈ, ਹੁਣ ਪੰਜਾਬ ਜਿੱਤੋਗੇ। ਭਰਾਓ, ਸਾਨੂੰ ਇਹੋ ਜਿਹੀ ਗੱਲਾਂ ਨਾ ਕਰੋ। ਅਸੀਂ ਕੋਈ ਜਿੱਤਣਾ ਨਹੀਂ ਹੈਗਾ। ਅਸੀਂ ਤੇ ਪੰਜਾਬੀਆਂ ਦਾ ਦਿਲ ਜਿੱਤ ਲਈਏ ਨਾ, ਉਹੀ ਬਹੁਤ। ਅਸੀਂ ਕੋਈ ਪੰਜਾਬ ਜਿੱਤਣ ਨਾ ਹੀ ਇਸ ਪੰਜਾਬ ਨੂੰ ਕੋਈ ਜਿੱਤ ਸਕਿਆ, ਨਾ ਹੀ ਇਸ ਜਿੱਤਣ ਦੀ ਮਨਸ਼ਾ ਨਾਲ ਆਏ ਆ। ਅਸੀਂ ਤੇ ਕੇਵਲ ਔਰ ਕੇਵਲ ਪੰਜਾਬੀਆਂ ਦਾ ਦਿਲ ਜ਼ਰੂਰ ਜਿੱਤਣ ਦੀ ਕੋਸ਼ਿਸ਼ ਕਰਾਂਗੇ, ਇਹ ਸਾਡਾ ਮਕਸਦ।
लुधियाना की क्या तैयारी हो चुनाव की? लुधियाना?
नहीं, वो अभी पार्टी डिसाइड करेगी, उस पर मैं नहीं कह सकता।
ਇਸ ਪ੍ਰਕਾਰ ਮਨਜਿੰਦਰ ਸਿੰਘ ਸਿਰਸਾ ਦਾ ਕਹਿਣਾ ਹੈ ਕਿ ਪਹਿਲਾਂ ਵੀ ਅਸੀਂ ਇਕੱਲੇ ਹੀ ਚੱਲੇ ਸੀ, 2022 ਦੀਆਂ ਚੋਣਾਂ ਵੀ ਇਕੱਲੇ ਲੜੇ, ਉਸ ਤੋਂ ਬਾਅਦ ਲੋਕ ਸਭਾ ਇਕੱਲੇ ਲੜੇ ਤੇ ਹੁਣ ਵੀ ਜਿਹੜੀਆਂ ਵਿਧਾਨ ਸਭਾ ਚੋਣਾਂ 2027 ਦੇ ਵਿੱਚ ਆ ਰਹੀਆਂ ਨੇ, ਉਸ ਦੇ ਵਿੱਚ ਵੀ ਅਸੀਂ ਇਕੱਲੇ ਹੀ ਮੈਦਾਨ ਦੇ ਵਿੱਚ ਨਿਤਰਾਂਗੇ। ਇਸ ਪ੍ਰਕਾਰ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਬਿਆਨ ਤੇ ਭਾਜਪਾ ਲੀਡਰ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਇਹ ਵੱਡਾ ਬਿਆਨ ਦੇ ਦਿੱਤਾ ਗਿਆ ਹੈ।